ਚੰਡੀਗੜ੍ਹ ਬੰਬ ਬਲਾਸਟ ਮਾਮਲੇ ਵਿੱਚ ਇੱਕ ਆਰੋਪੀ ਰੋਹਨ ਮਸੀਹ ਨੂੰ ਅੰਮ੍ਰਿਤਸਰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਮਿਲੀ ਜਾਣਕਾਰੀ ਮੁਤਾਬਕ ਰੋਹਨ ਮਸੀਹ ਨੂੰ ਇੱਕ ਦਿਨ ਦੇ ਰਿਮਾਂਡ ਤੇ ਭੇਜਿਆ ਗਿਆ ਹੈ। ਇਸ ਮੌਕੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਰੋਹਨ ਮਸੀਹ ਦਾ ਇੱਕ ਦਿਨ ਦਾ ਰਿਮਾਂਡ ਹਾਸਲ ਹੋਇਆ ਹੈ ਅਤੇ ਰਿਮਾਂਡ ਦੌਰਾਨ ਇਸ ਤੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਉਹਨਾਂ ਕਿਹਾ ਕਿ ਇਸ ਨਾਲ ਜਿਹੜੇ ਵੀ ਇਸ ਦੇ ਹੋਰ ਸਾਥੀ ਇਸ ਵਿੱਚ ਸ਼ਾਮਿਲ ਹਨ, ਉਹਨਾਂ ਬਾਰੇ ਵੀ ਜਲਦੀ ਹੀ ਪਤਾ ਲਗਾ ਕੇ ਉਹਨਾਂ ਨੂੰ ਵੀ ਕਾਬੂ ਕੀਤਾ ਜਾਵੇਗਾ।
ਸਰ, ਥੋੜ੍ਹਾ ਜਿਹਾ ਦੱਸ ਦਿਓ, ਮਾਮਲਾ ਦੱਸ ਦਿਓ, ਰਿਮਾਂਡ ਕਿੰਨੇ ਦਿਨ ਦਾ ਮਿਲਿਆ?
ਨੋ, ਇੱਕ ਦਿਨ ਦਾ ਰਿਮਾਂਡ, ਇੱਕ ਦਿਨ।
ਸਰ, ਇਹ ਪਤਾ ਲੱਗਿਆ ਕੋਈ ਵੀ ਇਹ ਕਿਹਦੇ ਕਹਿਣ ਤੇ ਨੇ ਕੀਤਾ ਸੀ ਇਹ ਕੰਮ?
ਇਨਵੈਸਟੀਗੇਸ਼ਨ ਚੱਲਦੀ ਪਈ ਹੈ ਤੇ ਥੋੜਾ ਜਿਹਾ ਤੁਸੀਂ ਵੀ ਕੋਆਪਰੇਟ ਕਰੋ। ਬਾਕੀ ਤੁਹਾਨੂੰ ਪਤਾ ਚੱਲਦਾ ਚੱਲਦਾ ਜਾਣਾ ਨਾਲ ਦੀ ਨਾਲ।
ਨਹੀਂ ਸਰ, ਇਹਦੇ ਨਾਲ ਕੋਈ ਹੁਣ ਪਤਾ ਲੱਗਿਆ ਵੀ ਇਹਦੇ ਨਾਲ ਹੋਰ ਵੀ ਬੰਦੇ ਹੈਗੇ ਸੀ?
ਬਿਲਕੁਲ ਹੈਗੇ ਆ ਜੀ, ਉਹੀ ਅਸਰਟਨ ਕਰਦੇ ਪਏ ਆ ਤੇ ਬਸ ਸਾਡਾ ਕੰਮ ਜਾਰੀ ਹੈ ਜੀ।
ਇੱਕ ਦਿਨ ਦਾ ਰਿਮਾਂਡ ਮਿਲਿਆ?
ਇੱਕ ਦਿਨ ਦਾ ਰਿਮਾਂਡ।